SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਅਸਤੀਫਾ ਦਿੱਤੇ ਜਾਣ ਦੀ ਚਰਚਾ ਸ਼ੁਰੂ ਹੋ ਗਈ ਹੈ। ਕੀ SGPC ਪ੍ਰਧਾਨ ਅਸਤੀਫਾ ਦੇ ਸਕਦੇ ਨੇ, ਇਹਦੀ ਚਰਚਾ ਸ਼ੁਰੂ ਹੋ ਗਈ ਹੈ। SGPC ਪ੍ਰਧਾਨ ਵੱਲੋਂ ਅਸਤੀਫਾ ਜਿਹੜਾ ਉਹ ਦਿੱਤੇ ਜਾਣ ਦੀ ਮੰਗ ਜਿਹੜੀ ਆ ਉਹ ਜ਼ਰੂਰ ਕਿਤੇ ਨਾ ਕਿਤੇ ਉੱਠਦੀ ਪਈ ਸੀ। ਇਹਦੇ ਬਾਰੇ ਨਿਊਜ਼ ਰਿਪੋਰਟਸ ਸਾਹਮਣੇ ਆਈਆਂ ਨੇ ਕਿ SGPC ਦੇ ਅੰਦਰ ਹੀ ਇੱਕ ਬਗਾਵਤ ਸ਼ੁਰੂ ਹੋ ਗਈ ਹੈ। ਇਹ ਕਿਹਾ ਜਾਣ ਲੱਗ ਗਿਆ ਕਿ SGPC ਦੇ ਅੰਦਰ ਹੀ ਬਾਗੀ ਸੁਰ ਜਿਹੜੇ ਨੇ ਉਹ ਇਕੱਠੇ ਹੋਣ ਲੱਗ ਗਏ ਨੇ, ਖੜੇ ਹੋਣ ਲੱਗ ਗਏ ਨੇ ਔਰ ਉਹਨਾਂ ਤੋਂ ਬਾਅਦ ਅਚਾਨਕ ਇਹ ਖਬਰਾਂ ਸਾਹਮਣੇ ਆਉਣ ਲੱਗ ਗਈਆਂ ਕਿ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਮੰਗਿਆ ਜਾ ਰਿਹਾ। ਹੁਣ ਇਹਦੇ ਬਹੁਤ ਸਾਰੇ ਕਾਰਨ ਨੇ। ਉਹਨਾਂ ਕਾਰਨਾਂ ਵਿੱਚੋਂ ਇੱਕ ਖਾਸ ਕਾਰਨ ਗਿਆਨੀ ਹਰਪ੍ਰੀਤ ਸਿੰਘ ਦਾ ਸੇਵਾ ਮੁਕਤ ਹੋਣਾ ਜਾਂ ਕੀਤਾ ਜਾਣਾ ਉਹ ਇੱਕ ਬਣਦਾ ਨਜ਼ਰ ਆ ਰਿਹਾ। ਗਿਆਨੀ ਹਰਪ੍ਰੀਤ ਸਿੰਘ ਨੂੰ ਲੰਘੇ ਦਿਨੀ ਸੇਵਾ ਮੁਕਤ ਕਰ ਦਿੱਤਾ ਗਿਆ, ਉਹਨਾਂ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਮੁਕਤ ਕਰ ਦਿੱਤਾ ਗਿਆ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਰਿਪੀਟ ਹੈ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਸੇਵਾ ਤੋਂ ਲਾਹ ਦਿੱਤਾ ਗਿਆ ਸੀ ਔਰ ਉਸ ਤੋਂ ਬਾਅਦ ਇੱਕ ਭਾਰੀ ਰੋਸ ਜਿਹੜਾ ਉਹ ਖੜਾ ਹੋਇਆ। ਖਾਸ ਤੌਰ ਦੇ ਉੱਤੇ ਉਸ ਪੋਸਟ ਦਾ ਆਪਾਂ ਜ਼ਿਕਰ ਕਰੀਏ ਜਿਹੜੀ ਜਿਹੜੀ ਪੋਸਟ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਦੱਸੀ ਜਾ ਰਹੀ ਹੈ। ਉਸ ਫੇਸਬੁੱਕ ਪੋਸਟ ਵਿੱਚ ਵੀ ਇਹ ਲਿਖਿਆ ਗਿਆ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਮਨਾ ਕੀਤਾ ਸੀ ਜਾਂ ਫਿਰ ਇਨਕਾਰ ਕੀਤਾ ਸੀ ਕਿ ਇਹ ਅਖਤਿਆਰ SGPC ਦੇ ਕੋਲ ਨਹੀਂ ਹੈ, ਪਰ ਇਸ ਦੇ ਬਾਵਜੂਦ ਵੀ SGPC ਦੇ ਵੱਲੋਂ ਇੱਕ ਮੈਂਬਰੀ ਕਮੇਟੀ ਬਣਾਈ ਗਈ, ਤਿੰਨ ਮੈਂਬਰੀ ਕਮੇਟੀ ਦੇ ਵੱਲੋਂ ਜਾਂਚ ਕੀਤੀ ਗਈ ਔਰ ਉਸੇ ਜਾਂਚ ਦੇ ਬਦੌਲਤ ਆਖਿਰਕਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰ ਦਿੱਤਾ ਜਾਂਦਾ ਹੈ। ਔਰ ਇਸੇ ਚੀਜ਼ ਦੇ ਮੱਦੇਨਜ਼ਰ ਚਰਚਾਵਾਂ ਅਜੇ ਤੱਕ ਇਸੇ ਤਰ੍ਹਾਂ ਚੱਲਦੀਆਂ ਰਹੀਆਂ ਔਰ ਖਾਸ ਤੌਰ ਦੇ ਉੱਤੇ ਹੁਣ ਬਾਗੀ ਸੁਰ ਕਹਿੰਦੇ SGPC ਦੇ ਵਿੱਚ ਖੜੇ ਹੋਣ ਲੱਗ ਗਏ ਔਰ ਉਹਨਾਂ ਬਾਗੀ ਸੁਰਾਂ ਦੇ ਵੱਲੋਂ ਹੀ ਮੰਗ ਕਰ ਦਿੱਤੀ ਗਈ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਦੀ। ਹੁਣ ਸਵਾਲ ਇਹ ਹੈ ਕਿ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਮੰਗਾਂ ਨੂੰ ਮੰਨਦੇ ਹੋਏ ਅਸਤੀਫਾ ਦੇਣਗੇ ਜਾਂ ਫਿਰ ਨਹੀਂ। SGPC ਪ੍ਰਧਾਨ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਆਲਰੇਡੀ ਚੱਲਦੀਆਂ ਪਈਆਂ ਨੇ ਔਰ ਖਾਸ ਤੌਰ ਦੇ ਉੱਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਜਾਂ ਪੰਜ ਸਿੰਘ ਸਾਹਿਬਾਨਾਂ ਦੇ ਫੈਸਲੇ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਨੇ। ਇੱਕ ਸੱਤ ਮੈਂਬਰੀ ਕਮੇਟੀ ਜਿਹਦੇ ਪ੍ਰਧਾਨ SGPC ਪ੍ਰਧਾਨ ਲਾਏ ਗਏ ਸੀ, ਉਹ ਕਮੇਟੀ ਦੀ ਕਨਵੈਨਸ਼ਨ ਟਾਈਮ ਸਿਰ ਨਾ ਹੋਣ ਬਾਰੇ ਇਲਜ਼ਾਮ ਉਹਨਾਂ ਦੇ ਉੱਤੇ ਲੱਗਦੇ ਰਹੇ, ਯਾਨੀ ਕਿ ਬਹੁਤ ਕੁਝ ਇਸ ਵੇਲੇ ਕਿਊਮੂਲੇਟ ਹੁੰਦਾ ਪਿਆ। ਇਸ ਤੋਂ ਇਲਾਵਾ ਬਹੁਤ ਸਾਰੀਆਂ ਚਰਚਾਵਾਂ ਅਲੱਗਾ ਨੇ। ਬੀਬੀ ਜਗੀਰ ਕੌਰ ਨੂੰ ਅਪਸ਼ਬਦ ਬੋਲਣ ਦੇ ਮਸਲੇ ਉੱਤੇ ਵੀ ਆਲਰੇਡੀ ਮਾਮਲਾ ਅਜੇ ਵਿਚਾਰਧੀਨ ਹੀ ਆ, ਅਜੇ ਉਹ ਮਾਮਲਾ ਉਸੇ ਤਰ੍ਹਾਂ ਚੱਲਦਾ ਪਿਆ, ਕਿਤੇ ਕਨਕਲੂਜਨ ਤੇ ਨਹੀਂ ਪਹੁੰਚਿਆ। ਤੇ ਦੂਜੇ ਪਾਸੇ ਹੁਣ ਇਹ ਤਿੰਨ ਮੈਂਬਰੀ ਕਮੇਟੀ ਦਾ ਮਸਲਾ ਇਹ ਆਪਣੇ ਆਪ ਦੇ ਵਿੱਚ ਹੁਣ ਇੱਕ ਵਿਵਾਦਿਤ ਮਸਲਾ ਬਣ ਚੁੱਕਿਆ ਔਰ ਇਹਦੇ ਦਰਮਿਆਨ ਹੁਣ ਇਹ ਚਰਚਾਵਾਂ ਹੋਣ ਲੱਗ ਗਈਆਂ ਕਿ ਆਉਂਦੇ ਸਮੇਂ ਨੂੰ ਐਂ ਵੀ ਹੋ ਸਕਦਾ ਕਿ ਕਿਤੇ SGPC ਪ੍ਰਧਾਨ ਨੂੰ ਅਸਤੀਫਾ ਨਾ ਦੇਣਾ ਪੈ ਜਾਵੇ। ਵੇਖਣ ਵਾਲੀ ਗੱਲ ਹੈ ਕੀ ਕੁਝ ਹੁਣ ਸਾਹਮਣੇ ਆਵੇਗਾ। SGPC ਦੇ ਅੰਦਰ ਬਾਗੀ ਸੁਰ ਖੜੇ ਹੋਣੇ ਸ਼ੁਰੂ ਹੋ ਗਏ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।